ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹੁਣ ਅਸੀਂ ਭਾਈ ਰੂਪਚੰਦ ਜੀ ਦੇ ਜੋੜ ਮੇਲੇ ਤੇ ਭਾਈ ਰੂਪੇ ਪਿੰਡ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੜਾਅ ਲਵਾਇਆਗਾ। ਇੱਥੇ ਲੱਗਿਆ ਆ, ਧਰਮ ਪ੍ਰਚਾਰ ਹੋ ਰਿਹਾ। ਸੋ ਤੁਹਾਨੂੰ ਪਤਾ ਹੈ, ਆਪਣੇ ਨਗਰ ਦੇਸ਼ ਦੇ ਵੀਰ ਸਾਡੇ ਮੋਹਤਬਰ ਸੱਜਣ ਜਿੰਨੇ ਵੀ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਉਸ ਤੋਂ ਬਾਅਦ ਅਸੀਂ ਇੱਥੇ ਕੱਲ ਨੂੰ ਚਾਲਾ ਮਾਰ ਜਾਣਾ। ਕੱਲ ਨੂੰ ਚਾਲਾ ਮਾਰ ਕੇ ਧਨੌਲੇ ਦੇ ਕੋਲੇ ਘੁੰਨਸ ਪਿੰਡ ਹੈ, ਜਿੱਥੋਂ ਦੀ ਸੰਗਤ ਨੇ ਸਾਨੂੰ ਪ੍ਰਚਾਰ ਦੇ ਲਈ ਸੱਦਿਆ, ਨਸ਼ਿਆਂ ਦੇ ਵਿਰੁੱਧ ਪ੍ਰਚਾਰ ਲਈ ਤੇ ਧਰਮ ਦੇ ਪ੍ਰਚਾਰ ਲਈ, ਤਾਂ ਕਿ ਸਿੱਖੀ ਪ੍ਰਫੁੱਲਤ ਹੋ ਸਕੇ। ਸੋ ਜਿਹੜੇ ਵੀ ਸੰਗਤਾਂ ਆਉਣੀਆਂ ਚਾਹੁੰਦੀਆਂ ਨੇ, ਉੱਥੇ ਪਿੰਡ ਘੁੰਨਸ ਕੋਲ ਅਸੀਂ ਐਡਰੈਸ ਪਾ ਦੇਵਾਂਗੇ, ਉੱਥੇ ਸਾਨੂੰ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਮਿਲ ਸਕਦੇ ਨੇ। ਬਾਕੀ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ, ਕੋਈ ਜਾਇਜ਼ ਗੱਲ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਧਰਮ ਦੀ ਲਹਿਰ ਚਲਾਉਣੀ ਹੈਗੀ। ਅੱਗੇ ਨਿਹੰਗ ਸਿੰਘਾਂ ਦੀਆਂ ਜੋ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਡਾ ਸਾਥ ਦੇਵੋ। ਅੱਗੇ ਜਿਹੜੇ ਬਾਣੇ ਪਾ ਕੇ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਸਾਡੀ ਚੇਤਾਵਨੀ ਆ, ਜੇ ਇੱਕ ਮੈਂਸ ਲਿਬੜੀ ਆ ਤਾਂ ਦੂਜੀਆਂ ਮੈਸਾਂ ਦਾ ਨਾਮ ਉਹਨਾਂ ਨੂੰ ਵੀ ਲਬੇੜ ਦਿੰਦੀ ਆ। ਤਾਂ ਬੇਨਤੀ ਆ ਆਮ ਲੋਕਾਂ ਨੂੰ ਵੀ ਹਰ ਇੱਕ ਨਿਹੰਗ ਸਿੰਘਾਂ ਨੂੰ ਉਸ ਤਰੀਕੇ ਦੀ ਛਵੀ ਨਾਲ ਨਾ ਦੇਖਿਆ ਜਾਵੇ। ਵਿੱਚ ਜੇ ਮਾੜੇ ਨੇ ਤਾਂ ਚੰਗੇ ਵੀ ਨੇ, ਤੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਤਾਂ ਅਸੀਂ ਧਰਮ ਪ੍ਰਚਾਰ ਦੀ ਲਹਿਰ ਪੂਰੇ ਪੰਜਾਬ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਤੋਰਨ ਲੱਗਿਆ। ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ, ਸਾਥ ਦੇਵੋ ਤਾਂ ਕਿ ਜਾਗਰਤੀ ਆ ਸਕੇ। ਮਾਲਵੇ ਏਰੀਏ ਦੇ ਬਸ ਵਿੱਚ ਕਰਨ ਲੱਗਿਆ ਪ੍ਰਚਾਰ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਾਬੇ ਫੋਟੋ ਖਿੱਚਣੀ ਚੰਗਾ ਜੀ।